ਬਾਬਾ ਕੁਲਵੰਤ ਸਿੰਘ ਜੀ ਨੇ ਦੱਸਿਆ 25 ਸਾਲ ਪੁਰਾਤਨ ਸੁਪਨਾ, ਜਦੋਂ ਦਸਮ ਪਿਤਾ ਜੀ ਨੇ ਬਚਨ ਕੀਤੇ ਸੀ ਇਸ ਮਾਘੀ ਦੇ ਮਹੀਨੇ ਇਹ ਵੱਡਾ ਦਾਨ ਗਰੀਬਾਂ ਦੇ ਵਿੱਚ ਕਰਨਾ ਹੈ। ਇਸ ਵਿਸ਼ੇ ਨੂੰ ਆਪਾਂ ਵਿਚਾਰਾਂਗੇ ਗੁਰੂ ਕਿਰਪਾ ਸਦਕਾ। ਸਾਧ ਸੰਗਤ, Dhan Guru Gobind Singh Ji ਚੈਨਲ ਤੇ ਜੁੜੀ ਸਾਰੀ ਸੰਗਤ ਦਾ ਬਹੁਤ ਬਹੁਤ ਸਵਾਗਤ, ਧੰਨਵਾਦ। ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਸਭ ਦੀਆਂ ਮੁਰਾਦਾਂ ਪੂਰੀਆਂ ਹੋਣ। ਸੋ ਪਿਆਰਿਓ, ਪਹਿਲਾਂ ਫਤਿਹ ਬੁਲਾਓ, ਆਪਣੀਆਂ ਹਾਜ਼ਰੀਆਂ ਲਗਵਾਈਏ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਜੋ ਅੱਜ ਦਾ ਇਹ ਮਹੀਨਾ ਹੈ, ਇਹ ਮਾਘ ਦਾ ਮਹੀਨਾ, ਇਹਨੂੰ ਮਾਘੀ ਦਾ ਮਹੀਨਾ ਵੀ ਕਿਹਾ ਜਾਂਦਾ ਹੈ। ਇਹਦਾ ਇਤਿਹਾਸ ਆਪਾਂ ਸਾਰੇ ਜਾਣਦੇ ਹਾਂ ਕਿ ਖਿਦਰਾਣੇ ਦੀ ਢਾਬ ਤੇ ਇਹ ਜੋ ਜੰਗ ਹੋਇਆ, ਸਾਧ ਸੰਗਤ, ਜਿੱਥੇ 40 ਮੁਕਤਿਆਂ ਨੇ ਟੁੱਟੀ ਗੰਢੀ ਨੂੰ ਗੰਢਵਾ ਲਿਆ, 40 ਮੁਕਤੇ ਤੇ ਜਿਨ੍ਹਾਂ ਨੇ ਗੁਰੂ ਦੇ ਨਾਮ ਦੇ ਨਾਲ ਮੁਕਤੀ ਪਾਈ, ਗੁਰੂ ਦੇ ਸਨਮੁਖ ਹੋ ਕੇ ਮੁਕਤੀ ਪਾਈ, ਉਹ ਆਪਾਂ ਸਾਰੇ ਜਾਣਦੇ ਹਾਂ। ਭਾਈ ਮਹਾਂ ਸਿੰਘ ਵਰਗਿਆਂ ਨੇ ਗੁਰੂ ਦੀ ਗੋਦ ਵਿੱਚ ਸਿਰ ਰੱਖ ਕੇ ਕਹਿ ਦਿੱਤਾ ਕਿ ਸਤਿਗੁਰੂ ਜੀ ਟੁੱਟੀ ਨੂੰ ਗੰਢ ਲਓ, ਕਿਉਂਕਿ ਜੋ ਵਿਦਾਵਾ ਦੇ ਕੇ ਆਏ ਸੀ ਸਤਿਗੁਰ ਸੱਚੇ ਪਾਤਸ਼ਾਹ ਜੀ, ਉਹ ਵਿਦਾਵੇ ਨੂੰ ਆਪ ਜੀ ਕਿਰਪਾ ਕਰੋ ਹੇ ਸੱਚੇ ਪਾਤਸ਼ਾਹ, ਉਹ ਜਿਹੜਾ ਵਿਦਾਵਾ ਹੈ ਹੇ ਪਾਤਸ਼ਾਹ ਜੀ ਉਹਨੂੰ ਪਾੜ ਦਿਓ, ਸਾਡੀ ਜਿਹੜੀ ਟੁੱਟੀ ਹੋਈ ਹੈ ਨਾ ਸਤਿਗੁਰੂ ਜੀਓ, ਉਹ ਟੁੱਟੀ ਨੂੰ ਗੰਢ ਲਓ। ਹੇ ਪਾਤਸ਼ਾਹ ਜੀ ਆਪ ਜੀ ਕਿਰਪਾ ਕਰੋ, ਹੇ ਸਤਿਗੁਰੂ ਜੀ ਆਪ ਜੀ ਰਹਿਮਤ ਕਰੋ, ਬਖਸ਼ਿਸ਼ ਕਰੋ। ਸੋ ਪਿਆਰਿਓ, ਬੜੀ ਵੱਡੀ ਕਿਰਪਾ, ਬੜੀ ਵੱਡੀ ਰਹਿਮਤ ਜਿਹੜੀ ਹੈ ਉਹ ਸਤਿਗੁਰ ਸੱਚੇ ਪਾਤਸ਼ਾਹ ਦੀ ਹੋਈ, ਆਪਾਂ ਸਾਰੇ ਜਾਣਦੇ ਹਾਂ। ਪਰ ਪਿਆਰਿਓ, ਇਹ ਜਿਹੜਾ ਮਾਘੀ ਦਾ ਮਹੀਨਾ ਹੈ, ਇਹ ਜਿਹੜਾ ਮਾਘ ਦਾ ਮਹੀਨਾ ਹੈ, ਇਹਦੇ ਬਾਰੇ ਆਪਾਂ ਕੁਝ ਕੁ ਬੇਨਤੀਆਂ ਜਿਹੜੀਆਂ ਨੇ ਉਹ ਜ਼ਰੂਰ ਸਾਂਝੀਆਂ ਕਰ ਲਈਏ ਪਿਆਰਿਓ, ਕਿਉਂਕਿ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਵਿੱਚ ਆਖਿਆ ਗਿਆ ਹੈ, ਸਤਿਗੁਰੂ ਜੀ ਕਹਿੰਦੇ ਨੇ ਮਾਘ ਮੱਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ। ਸੱਚੇ ਪਾਤਸ਼ਾਹ ਕਹਿੰਦੇ ਕਿ ਇਹ ਯਾਦ ਰੱਖਿਓ ਕਿ ਇਹ ਜੋ ਮਾਘ ਦਾ ਮਹੀਨਾ ਹੈ, ਮਾਘ ਮੱਜਨ ਸੰਗ ਸਾਧੂਆਂ, ਮੱਜਨ ਦਾ ਅਰਥ ਹੁੰਦਾ ਹੈ ਇਸ਼ਨਾਨ। ਇਹ ਤੂੰ ਮਾਘ ਦੇ ਮਹੀਨੇ ਦੇ ਵਿੱਚ ਇਸ਼ਨਾਨ ਕਰਨਾ ਹੈ, ਧੂੜੀ ਕਰ ਇਸ਼ਨਾਨ। ਤੂੰ ਸਾਧੂ ਸੰਤਾਂ ਦੀ, ਮਹਾਂਪੁਰਖਾਂ ਦੀ, ਬੰਦਗੀ ਵਾਲੀਆਂ ਰੂਹਾਂ ਦੀ, ਸਭ ਤੋਂ ਵੱਡੇ ਤੇਰੇ ਮਹਾਂਪੁਰਖ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ, ਤੂੰ ਉਹਨਾਂ ਦੀ ਧੂੜੀ ਲੈਣੀ ਹੈ ਤੇ ਨਾਮ ਬਾਣੀ ਦੇ ਵਿੱਚ ਜੁੜਨਾ ਹੈ ਪਿਆਰਿਆ। ਉਸ ਤੋਂ ਬਾਅਦ ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰ ਦੇਣਗੇ, ਗੁਰੂ ਜੀ ਰਹਿਮਤ ਕਰ ਦੇਣਗੇ। ਭਲਿਆ ਐਸੀ ਕਿਰਪਾ, ਐਸੀ ਰਹਿਮਤ ਜਿਹੜੀ ਹੈ ਉਹ ਤੇਰੇ ਤੇ ਹੋ ਜਾਏਗੀ ਤੇ ਗੁਰੂ ਪਾਤਸ਼ਾਹ ਤੇਰੇ ਤੇ ਪ੍ਰਸੰਨ ਹੋ ਜਾਣਗੇ, ਮਿਹਰਬਾਨ ਹੋ ਜਾਣਗੇ। ਤੇ ਸਾਧ ਸੰਗਤ, ਆਪਾਂ ਇਸ ਚੀਜ਼ ਨੂੰ ਥੋੜ੍ਹਾ ਜਿਹਾ ਸਮਝੀਏ ਕਿ ਸਤਿਗੁਰ ਨੇ ਕਿਹਾ ਕਿ ਧੂੜੀ ਕਰ ਇਸ਼ਨਾਨ। ਮੇਰੇ ਪਾਤਸ਼ਾਹ ਕਹਿੰਦੇ ਨੇ ਕਿ ਤੂੰ ਧੂੜੀ ਨਾਲ ਇਸ਼ਨਾਨ ਕਰਨਾ ਹੈ, ਕਿਉਂਕਿ ਨਾਮ ਬਾਣੀ ਦੇ ਸਿਮਰਨ ਦੇ ਵਿੱਚ ਤੂੰ ਲੀਨ ਹੋਣਾ ਹੈ। ਧੂੜੀ ਕਰ ਇਸ਼ਨਾਨ, ਕਿਉਂਕਿ ਆਪਣੇ ਗੁਰੂ ਦੀ ਜੇ ਤੈਨੂੰ ਧੂੜੀ ਵੀ ਮਿਲ ਜਾਏ ਤਾਂ ਤੇਰੇ ਲਈ ਵੱਡੇ ਭਾਗਾਂ ਦੀ ਗੱਲ ਹੋਏਗੀ, ਤੇਰੇ ਲਈ ਵੱਡੇ ਭਾਗਾਂ ਦੀ ਨਿਸ਼ਾਨੀ ਹੋਏਗੀ। ਸਾਧ ਸੰਗਤ, ਇਸ ਚੀਜ਼ ਨੂੰ ਆਪਾਂ ਥੋੜ੍ਹਾ ਜਿਹਾ ਸਮਝੀਏ, ਥੋੜ੍ਹਾ ਜਿਹਾ ਵਿਚਾਰੀਏ। ਹੁਣ ਮਾਘੀ ਦਾ ਜਿਹੜਾ ਮਹੀਨਾ ਹੈ, ਇਹ ਮੰਨਿਆ ਜਾਂਦਾ ਹੈ ਕਿ ਇਸ ਮਹੀਨੇ ਦੌਰਾਨ ਜਿਹੜਾ ਦਾਨ ਕਰਦਾ ਹੈ। ਸਤਿਗੁਰੂ ਜੀ ਕਹਿੰਦੇ ਮਾਘ ਮੱਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ। ਸਤਿਗੁਰੂ ਜੀ ਕਹਿੰਦੇ ਨੇ ਧੂੜੀ ਦੇ ਵਿੱਚ ਇਸ਼ਨਾਨ ਕਰਨਾ ਹੈ ਉਹਨਾਂ ਸਾਧੂਆਂ ਦੀ, ਤੇ ਵੱਧ ਤੋਂ ਵੱਧ ਦਾਨ ਪੁੰਨ ਕਰਨਾ ਹੈ। ਤੇ ਇਹ ਸਭ ਤੋਂ ਵੱਡੀ ਗੱਲ, ਜੀ ਦਾਨ ਤੀ ਲਾਇਨ ਸਭਨਾ ਨੂੰ ਕਰ ਦਾਨ। ਸਤਿਗੁਰੂ ਜੀ ਕਹਿੰਦੇ ਸਭਨਾਂ ਨੂੰ ਦਾਨ ਕਰਨਾ ਹੈ। ਕੀ ਦਾਨ ਕਰਨਾ ਹੈ? ਤੂੰ ਆਪਣੇ ਆਪ ਦਾ ਸਭ ਤੋਂ ਵੱਡਾ ਜਿਹੜਾ ਕੀਮਤੀ ਸਮਾਂ ਹੈ ਉਹ ਗੁਰੂ ਲਈ ਕੱਢਣਾ ਹੈ ਤੇ ਆਪਣੇ ਆਪ ਨੂੰ ਹੀ ਸਭ ਤੋਂ ਵੱਡਾ ਤੇ ਸਮਾਂ ਦੇਣਾ ਹੈ। ਤੇ ਸਾਧ ਸੰਗਤ, ਇੱਕ ਗੱਲ ਨੂੰ ਥੋੜ੍ਹਾ ਜਿਹਾ ਸਮਝਣ ਦਾ ਯਤਨ ਕਰਿਓ, ਪ੍ਰਯਾਸ ਕਰਿਓ ਪਿਆਰਿਓ, ਕਿ ਮਾਘੀ ਦਾ ਜਿਹੜਾ ਮਹੀਨਾ ਹੈ, ਇਸ ਮਾਘੀ ਦੇ ਮਹੀਨੇ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਬਾਤਾਂ ਜਿਹੜੀਆਂ ਨੇ ਉਹ ਸਾਹਮਣੇ ਆਉਂਦੀਆਂ ਨੇ। ਕੋਈ ਕਹਿੰਦਾ ਦਾਨ ਕਰੋ ਜੀ, ਕੋਈ ਕੁਝ ਕਹਿੰਦਾ, ਪਰ ਪਿਆਰਿਓ ਆਪਣੇ ਆਪ ਦੇ ਲਈ ਕੋਈ ਦਾਨ ਨਹੀਂ ਕਰਦਾ। ਆਪਣੇ ਸਵਾਸਾਂ ਨੂੰ ਸਫਲ ਕਰਨ ਦਾ ਕੋਈ ਯਤਨ ਨਹੀਂ ਕਰਨਾ, ਉਹੀ ਸਭ ਤੋਂ ਵੱਡਾ ਦਾਨ ਹੈ ਜੇ ਆਪਾਂ ਸਮਝੀਏ। ਪਰ ਅਸੀਂ ਉਸ ਚੀਜ਼ ਨੂੰ ਜਿਹੜਾ ਹੈ ਸਮਝ ਹੀ ਨਹੀਂ ਰਹੇ। ਪਿਆਰਿਓ, ਅਸੀਂ ਕਹਿੰਦੇ ਹਾਂ ਕਿ ਬਹੁਤ ਵੱਡਾ ਜਿਹੜਾ ਹੈ ਦੁਨੀਆ ਦੇ ਉੱਤੇ ਭਾਰ ਪੈਣ ਵਾਲਾ ਹੈ, ਦੁਨੀਆ ਖਤਮ ਹੋ ਜਾਏਗੀ, ਦੁਨੀਆ ਇੰਝ ਹੋ ਜਾਏਗੀ। ਪਰ ਕਦੇ ਕਿਸੇ ਨੇ ਸਮਝਿਆ ਕਿ ਦੁਨੀਆ ਜੇ ਖਤਮ ਹੋਵੇਗੀ ਤਾਂ ਇਸ ਦੁਨੀਆ ਨੂੰ ਬਚਾਉਣ ਵਾਲਾ ਉਹ ਪਰਮਾਤਮਾ ਬੈਠਾ ਹੈ। ਜੇ ਉਹਦੇ ਨਾਲ ਹੀ ਜੁੜ ਜਾਈਏ ਤੇ ਸਾਧ ਸੰਗਤ ਹੋ ਸਕਦਾ ਦੁਨੀਆ ਦਾ ਬਚਾਅ ਹੋ ਜਾਏ। ਪਰ ਦੁਨੀਆ ਤੋਂ ਅਸੀਂ ਕੀ ਲੈਣਾ ਸੀ, ਕਹਿੰਦਾ ਸਾਡਾ ਸਾਡਾ ਬਚਾਅ ਹੋ ਜਾਏ, ਦੁਨੀਆ ਭਾਵੇਂ ਜਿਹੜੀ ਹੈ ਉਹ ਸਾਰੀ ਖਤਮ ਹੋ ਜਾਏ, ਸਾਨੂੰ ਕੋਈ। ਮੈਂ ਰਾਤ ਵੇਖ ਰਿਹਾ ਸੀ, ਬੜਾ ਵੱਡਾ ਨੁਕਸਾਨ ਹੋਇਆ ਅਮਰੀਕਾ ਦੇ ਵਿੱਚ, ਕੈਲੀਫੋਰਨੀਆ ਦੇ ਜੰਗਲਾਂ ਦੇ ਵਿੱਚ ਅੱਗ ਲੱਗੀ ਹੋਈ ਹੈ ਤੇ ਕਿੰਨਾ ਜਨਜੀਵਨ ਪ੍ਰਭਾਵਿਤ ਹੋ ਗਿਆ। ਧਨ ਦੌਲਤ, ਮਹਿੰਗੀਆਂ ਗੱਡੀਆਂ, ਬੰਗਲੇ ਸਭ ਕੁਝ ਛੱਡ ਕੇ ਲੋਕਾਂ ਨੂੰ ਘਰਾਂ ਦੇ ਵਿੱਚੋਂ ਨਿਕਲ ਕੇ ਪੈਦਲ ਹੋਣਾ ਪੈ ਗਿਆ। ਕਾਹਦੇ ਵਾਸਤੇ? ਕਿਉਂਕਿ ਜੋ ਆਮ ਜਨਜੀਵਨ ਹੈ ਉਹ ਬਹੁਤ ਪ੍ਰਭਾਵਿਤ ਹੋ ਚੁੱਕਿਆ ਉੱਥੇ। ਸਾਧ ਸੰਗਤ, ਬੜਾ ਔਖਾ ਸਮਾਂ। ਇਹ ਰੱਬ ਨਾ ਕਰੇ ਸਾਡੇ ਤੇ ਇਹੋ ਜਿਹਾ ਸਮਾਂ ਆ ਗਿਆ ਤੇ ਸਾਧ ਸੰਗਤ ਅਸੀਂ ਕਿੱਧਰ ਜਾਵਾਂਗੇ? ਇਸ ਚੀਜ਼ ਨੂੰ ਥੋੜ੍ਹਾ ਜਿਹਾ ਸਮਝਣਾ ਬਣਦਾ, ਥੋੜ੍ਹਾ ਜਿਹਾ ਵਿਚਾਰਨਾ ਬਣਦਾ ਹੈ। ਚਲੋ ਖੈਰ, ਰੱਬ ਕਰੇ ਐਸਾ ਸਮਾਂ ਸਾਡੇ ਤੇ ਨਾ ਹੀ ਆਵੇ। ਇਸ ਕਰਕੇ ਕਹਿੰਦਾ ਵੀ ਆਪਣੇ ਸਵਾਸਾਂ ਨੂੰ ਸਫਲਾ ਕਰੋ। ਧਨ ਦੌਲਤ ਸਾਡੇ ਕੋਲੇ ਬਹੁਤ ਹੋਏਗੀ, ਪਰ ਅਸਲ 'ਚ ਨਾਮ ਬਾਣੀ ਦੀ ਧਨ ਦੌਲਤ ਸਾਡੇ ਕੋਲ ਹੋਵੇ, ਜਿਹਨੇ ਸਾਡਾ ਬਚਾਅ ਕਰਨਾ ਐਸੀਆਂ ਆਫਤਾਂ ਤੋਂ। ਔਰ ਗੁਰੂ ਦੇ ਸਿੱਖ ਬਣੀਏ, ਸਭ ਤੋਂ ਵੱਡੀ ਗੱਲ, ਨਾਮ ਬਾਣੀ ਦੇ ਸਿਮਰਨ ਦੇ ਵਿੱਚ ਜੁੜੀਏ, ਨਾਮ ਬਾਣੀ ਨਾਲ ਜੁੜੀਏ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨਾਲ ਜੁੜੀਏ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਨੂੰ ਪੜ੍ਹੀਏ, ਵਿਚਾਰੀਏ, ਫਿਰ ਵੱਡੀ ਕਿਰਪਾ ਜਿਹੜੀ ਹੈ ਉਹ ਸਾਡੇ ਤੇ ਹੋਵੇਗੀ। ਔਰ ਇੱਕ ਸਾਨੂੰ ਗੱਲ ਸਮਝਣੀ ਪਵੇਗੀ ਕਿ ਕਈ ਲੋਕ ਕਹਿੰਦੇ ਜੀ ਪੁਰਾਤਨ ਗ੍ਰੰਥਾਂ ਦੇ ਵਿੱਚ ਲਿਖਿਆ ਹੋਇਆ ਹੈ ਮਾਘੀ ਦੇ ਮਹੀਨੇ ਵੱਡੇ ਦਾਨ ਕਰੋ। ਵੱਡੇ ਦਾਨ ਦਾ ਮਤਲਬ ਹੈ ਕਿ ਅਸੀਂ ਆਪਣੇ ਸਵਾਸਾਂ ਨੂੰ ਸਫਲਾ ਕਰੀਏ, ਨਾਮ ਬਾਣੀ ਨੂੰ ਹੋਰ ਵੰਡੀਏ। ਭਾਈ ਗੁਰਦਾਸ ਜੀ ਕਹਿੰਦੇ ਨੇ, ਜੈਸੇ ਸਾਤ ਮੰਦਰ ਕੰਚਨ ਕੇ ਉਸਾਰ ਦਾਨ ਕੀਨੇ, ਤੈਸੇ ਇੱਕ ਸਿੱਖ ਕੋ ਪੁੰਨ ਸ਼ਬਦ ਸਿਖਾਏਗਾ। ਕਹਿੰਦੇ ਨੇ ਜਿਵੇਂ ਸੱਤ ਮੰਦਰ ਬਣਾ ਕੇ ਤੂੰ ਸੋਨੇ ਦੇ ਦਾਨ ਕਰਤੇ, ਇਸੇ ਤਰ੍ਹਾਂ ਜਿਵੇਂ ਤੂੰ ਸਮਝੇ ਕਿ ਭਲਿਆ ਤੂੰ ਇੱਕ ਸਿੱਖ ਨੂੰ ਇੱਕ ਗਿਆਨ ਦੀ ਗੱਲ ਦੱਸਤੀ, ਇੱਕ ਸ਼ਬਦ ਸਿਖਾਤਾ, ਸਭ ਤੋਂ ਵੱਡਾ ਪੁੰਨ ਹੋ ਗਿਆ। ਤੇ ਹੁਣ ਇਹ ਪੁੰਨ ਕਿਹਨੇ ਕਿਹਨੇ ਕੀਤਾ? ਸਾਧ ਸੰਗਤ ਆਪਣੇ ਅੰਦਰ ਝਾਤ ਮਾਰੋ। ਔਰ ਸਭ ਤੋਂ ਵੱਡੀ ਗੱਲ ਅਸੀਂ ਕਹਿੰਦੇ ਹਾਂ ਵੀ ਗਰੀਬਾਂ ਨੂੰ ਦਾਨ ਕਰੋ। ਕੀ ਦਾਨ ਕਰਾਂਗੇ? ਅਸੀਂ ਰਾਸ਼ਨ ਦਾਨ ਕਰ ਦਾਂਗੇ, ਅਸੀਂ ਬੂਟ ਕੱਪੜਾ ਚੱਪਲ ਆਦਿਕ ਲੈ ਦਾਂਗੇ, ਕੁਝ ਹੋਰ ਲੈ ਦਾਂਗੇ, ਕੀ ਦੇ ਸਕਦੇ ਹਾਂ? ਸਾਧ ਸੰਗਤ ਜੇ ਗੁਰੂ ਨੇ ਸਾਨੂੰ ਦਿੱਤਾ ਹੋਇਆ ਉਹਦੇ ਵਿੱਚੋਂ ਅਸੀਂ ਦੇ ਸਕਦੇ ਹਾਂ। ਤੇ ਪਿਆਰਿਓ, ਜੇ ਅਸੀਂ ਕਹੀਏ ਵੀ ਅਸੀਂ ਅਸੀਂ ਕਰ ਰਹੇ ਹਾਂ, ਇਹਦਾ ਸਾਡਾ ਬੜੱਪਣ ਹੈ ਜੀ ਹੰਕਾਰ ਦੇ ਵਿੱਚ। ਤੇ ਪਿਆਰਿਓ, ਇਹ ਹੰਕਾਰ ਬਹੁਤੀ ਦੇਰ ਨਹੀਂ ਚੱਲਦਾ ਹੁੰਦਾ। ਇਸ ਗੱਲ ਨੂੰ ਵੀ ਸਮਝਣਾ ਬਹੁਤ ਜ਼ਰੂਰੀ ਹੈ। ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਕਿਹਾ ਸੀ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਇਹ ਵੀ ਬਹੁਤ ਵੱਡੀ ਸੇਵਾ ਹੈ ਜੇਕਰ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਣਾ ਸ਼ੁਰੂ ਕਰ ਦਈਏ, ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਗੁਰੂ ਮੰਨ ਲਈਏ। ਪਿਆਰਿਓ, ਅਸੀਂ ਕਹਿੰਦੇ ਹਾਂ ਨਵਾਂ ਸਾਲ, ਸਾਡੇ ਲਈ ਕੋਈ ਨਵਾਂ ਸਾਲ ਨਹੀਂ, ਕਿਉਂਕਿ ਹਰਕਤਾਂ ਤੇ ਸਾਡੀਆਂ ਪੁਰਾਣੀਆਂ ਰਹੀਆਂ। ਤੇ ਸਾਧ ਸੰਗਤ ਜਿੱਦਣ ਸਾਡੇ ਅੰਦਰਲੇ ਅਸੂਲ ਬਦਲ ਗਏ, ਉੱਦਣ ਨਵਾਂ ਸਾਲ ਮਨਾਉਂਦੇ ਹੋਏ ਅਸੀਂ ਚੰਗੇ ਲੱਗਦੇ ਹਾਂ ਤੇ ਨਵੇਂ ਸਾਲ ਦੀ ਅਸੀਂ ਆਮਦ ਕਰਦੇ ਹੋਏ ਬਹੁਤ ਸ਼ੋਭਾ ਪਾਵਾਂਗੇ। ਤੇ ਸਾਧ ਸੰਗਤ ਦਾਨ ਕਰਨੇ, ਕਿਹੜੇ ਕਿਹੜੇ ਦਾਨ ਕਰੀਏ, ਇਸ ਚੀਜ਼ ਨੂੰ ਆਪਾਂ ਜ਼ਰੂਰ ਸਮਝਿਆ ਹੈ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ ਜੀਵਨ ਦੇ ਵਿੱਚੋਂ ਐਸੀਆਂ ਚੀਜ਼ਾਂ ਨੂੰ ਪੜ੍ਹੀਏ, ਵਿਚਾਰੀਏ। ਪਿਆਰਿਓ, ਇਹ ਮਾਘੀ ਦੇ ਮਹੀਨੇ ਠੀਕ ਹੈ ਗਰੀਬਾਂ ਨੂੰ ਦਾਨ ਪੁੰਨ ਕਰਨਾ, ਜਿਹੜੇ ਆਪਣੇ ਤੋਂ ਛੋਟੇ ਨੇ। ਦਾਨ ਦਾ ਅਰਥ ਹੁੰਦਾ ਹੈ ਤੇ ਉਸ ਛੋਟੇ ਨੂੰ ਦਾਨ ਕਰਕੇ ਚੀਜ਼ ਦੇ ਕੇ ਆਪਣੇ ਬਰਾਬਰ ਕਰ ਲੈਣਾ, ਤੇ ਇਸ ਚੀਜ਼ ਨੂੰ ਸਮਝਣਾ ਬਹੁਤ ਜ਼ਰੂਰੀ ਹੈ। ਪਰ ਆਪਣੇ ਆਪ ਦੇ ਵਿੱਚੋਂ ਦਾਨ ਦੇ ਕੇ ਆਪਾਂ ਨੂੰ ਹੋਰ ਵੱਡਾ ਸਮਝਣ ਲੱਗ ਜਾਣਾ ਤੇ ਉੱਥੇ ਹੰਕਾਰ ਦਾ ਜਨਮ ਹੁੰਦਾ। ਇਸ ਚੀਜ਼ ਨੂੰ ਜ਼ਰੂਰ ਸਮਝਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।